ਅਸੀਂ ਆਪਣੇ ਇਲਾਕੇ ਦਾ ਦੁੱਖ ਆਪਣੇ ਮੁੱਖ ਮੰਤਰੀ ਸਾਹਿਬ ਨੂੰ, ਆਪਣੇ ਕੇਂਦਰ ਨੂੰ, ਸਰ ਪੂਰੇ ਦੇਸ਼ ਨੂੰ ਪਤਾ ਲੱਗੇ, ਦੁਨੀਆ ਨੂੰ ਪਤਾ ਲੱਗੇ ਕਿ ਜਿਹੜਾ ਪੰਜਾਬ ਇਸ ਦੇਸ਼ ਦੀ ਆਜ਼ਾਦੀ ਲਈ, ਇਸ ਦੇਸ਼ ਦੀ ਰੱਖਿਆ ਲਈ ਹਮੇਸ਼ਾ ਸਭ ਤੋਂ ਅੱਗੇ ਹੁੰਦਾ, ਅੱਜ ਉਸ ਪੰਜਾਬ ਦੇ ਕੀ ਹਾਲਾਤ ਨੇ। ਤੇ ਸਰ, ਅੱਜ ਕਿੰਨੀ ਸੀਰੀਅਸ ਸਿਚੁਏਸ਼ਨ ਹੈ ਕਿ ਅੱਜ Chief Minister has written to Prime Minister, Punjab has been devastated by floods, sir. ਦਸ ਦਿਨ ਹੋ ਗਏ sir, Prime Minister is not giving time and he is giving time to a nominated governor. Sir, Prime Minister coming to Punjab and saying to one of my colleague that don't you know Hindi? Can Prime Minister dare to go in Tamil Nadu and say you don't know Hindi? And ਜਿਸ ਤਰੀਕੇ ਨਾਲ ਪ੍ਰਾਈਮ ਮਿਨਿਸਟਰ ਇਸ ਵਕਤ ਬਿਹੇਵ ਕਰ ਰਹੇ ਨੇ ਸਰ, ਸਾਡੇ ਇੱਕ ਮਿਨਿਸਟਰ ਨੂੰ ਇਹ ਕਹਿ ਦਿੱਤਾ, ਪੰਜਾਬੀ ਦੀ ਤੋਹੀਨ ਕਰਤੀ, ਕਿਸੇ ਨੇ ਕੋਈ ਗੱਲ ਹੀ ਨਹੀਂ ਕੀਤੀ। ਸਾਡੇ ਚੀਫ ਮਿਨਿਸਟਰ ਸਰ, ਦਸ ਦਿਨ ਹੋ ਗਏ ਅੱਜ, Prime Minister has time to do road shows in Arunachal Pradesh, Gujarat, Bihar, Rajasthan, but he doesn't have time to meet our Chief Minister. ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਸਰ, ਉੱਨੀ ਸੌ ਅਠਾਸੀ ਦਾ ਮੈਂ ਇੱਕ ਰਿਸਰਚ ਕਰ ਰਿਹਾ ਸੀ, ਤਾਂ ਉੱਨੀ ਸੌ ਅਠਾਸੀ ਦੇ ਜਦੋਂ ਹੜ੍ਹ ਆਏ, ਉਦੋਂ ਦੇ ਜਿਹੜੇ ਚੇਅਰਮੈਨ ਸੀ B B M B ਦੇ, ਜਨਰਲ ਬੀ ਐਨ ਕੁਮਾਰ, ਉਹਨੇ ਇਹ ਕਿਹਾ ਕਿ this is once in a thousand years, ਕਿ ਐਦਾਂ ਦੀ ਘਟਨਾ ਕਲਾਊਡ ਬਰਸਟ ਹੋਈ ਸੀ ਕਿ ਹਜ਼ਾਰ ਸਾਲਾਂ ਦੇ ਵਿੱਚ ਕਦੀ ਇੱਕ ਵਾਰੀ ਹੁੰਦੀ ਹੈ। Now sir, we are there is acute, sir, climate change issue, sir. Cloud burst ਹੋ ਰਹੇ ਨੇ, ਸੈਕਟਰੀਏਟ ਸਾਰਾ ਡੁੱਬ ਗਿਆ ਸੀ ਸਰ, ਆ ਸਾਰਾ ਡੁੱਬ ਗਿਆ ਸੀ cloud. And sir, this is more even challenge. This report says ਕਿ ਇੱਕ ਸਰ ਕਦੀ ਹੜ੍ਹ ਆਣਗੇ ਤੇ ਕਦੀ ਡਰੋਟ, ਸੁੱਕਾ ਪਊਗਾ। ਸਾਨੂੰ ਇਹਦੇ ਤੇ ਇਹਦੇ ਤੇ this this house should discuss on this. ਦੋ ਹਜ਼ਾਰ ਚੌਵੀ ਸਰ, ਦੋ ਹਜ਼ਾਰ ਅਠਾਰਾਂ ਸਰ ਸੋਕਾ ਪਿਆ, ਉੱਨੀ ਹੜ੍ਹ ਆਏ, ਤੇਈ ਹੜ੍ਹ ਆਏ, ਚੌਵੀ ਸੋਕਾ ਪਿਆ। Sir, what about next years, sir? ਇਹਦੇ ਵਿੱਚ ਕੀ ਹੈ ਸਰ? ਸਾਈਡਾਂ ਦੇ ਹੁਣ ਕੀ ਹੱਲ ਕੀ ਹੈ ਸਰ? ਜਿੰਨੇ ਸਰ ਇਨਕੈਚਮੈਂਟ ਏਰੀਆ, ਮੈਨੂੰ ਆਪਣੇ ਇਲਾਕੇ ਦਾ ਪਤਾ ਇਸ ਕਰਕੇ ਇੱਦਾਂ ਹੀ ਪਠਾਨਕੋਟ ਸਰ, ਇਹ ਸਾਰਾ ਪਾਣੀ ਉੱਤੋਂ ਆਉਂਦਾ। ਇੰਨੀ ਵੱਡੀ ਜਿਵੇਂ ਕਸੌਲ ਬਰਸਾਤ ਹੋਵੇ ਕਸੌਲ, ਤਾਂ ਉਹਦਾ ਜਿਹੜਾ ਪਾਣੀ ਅਲਟੀਮੇਟਲੀ ਸਾਨੂੰ ਆ ਕੇ ਸਾਡੇ ਹੁੰਦਾ। ਤੇ ਮੈਂ ਇਹ ਵੀ ਦੱਸ ਦਵਾਂ ਸਰ, ਗੋਬਿੰਦ ਸਾਗਰ ਰੈਜ਼ਰਵਾਇਰ ਦੇ ਵਿੱਚ ਇੰਨਾ ਪਾਣੀ ਹੈ ਤੇ ਹੋਰ ਅੱਜ ਡੈਮ ਹੈ ਜਿਹੜਾ ਉਹ ਸਰ ਉਹ ਸੋਲਾਂ ਸੌ ਨੱਬੇ ਫੁੱਟ ਉਹਦੀ ਹੁੰਦੀ ਸੀ ਕਪੈਸਿਟੀ, ਅੱਜ ਉਹ ਸੋਲਾਂ ਸੌ ਪਝੱਤਰ ਦੇ ਉੱਤੇ ਵੀ ਉਹ ਜਿਹੜਾ ਡੈਮ ਉਹਦੀ ਡਿਫਲੈਕਸ਼ਨ ਬਹੁਤ ਜ਼ਿਆਦਾ ਹੋ ਜਾਂਦੀ ਹੈ, ਸਟ੍ਰੈਸਿਸ ਆ ਜਾਂਦੇ ਆ ਥੱਲੇ ਸੈਡੀ। ਉਹਦਾ ਜਿਹੜਾ ਡਿਜ਼ਾਈਨ ਹੈ ਉਹ ਇਦਾਂ ਕਿ ਸਾਰਾ ਸੈਡੀਮੈਂਟ ਉਹਦੇ ਸਿੱਧੇ ਆ ਕੇ ਉਹਦੇ ਵਾਲ ਤੇ ਵੱਜ ਰਿਹਾ। They are not working on it. ਮੈਂ ਸਰ ਰਿਸਰਚ ਕਰ ਰਿਹਾ ਸੀ, ਉੱਨੀ ਸੌ ਚੁਰੰਜਾ ਪਚਵੰਜਾ ਜਦੋਂ ਡੈਮ ਬਣ ਰਿਹਾ ਸੀ, ਇਸੇ ਵਿਧਾਨ ਸਭਾ ਦੀ ਕਮੇਟੀ ਹੁੰਦੀ ਸੀ, ਉਹ ਜਾ ਕੇ ਵਿਜ਼ਿਟ ਕਰ। ਅੱਜ ਸਾਨੂੰ ਸਰ ਲੋੜ ਹੈ ਉਹ ਕਮੇਟੀ ਬਣਾਈ, ਉਹਨਾਂ ਨੂੰ ਬੁਲਾਈਏ ਤੇ ਪੁੱਛੀਏ। ਤੇ ਐਦਾਂ ਹੀ ਜਿੰਨਾ ਇਨਕੈਚਮੈਂਟ ਏਰੀਆ ਹੈ ਡੈਮਸ ਦਾ, ਉੱਥੇ ਸਰ ਹੋਰ ਡੈਮ ਪ੍ਰਪੋਜ਼ ਸੀਗੇ ਪਰ ਉਹ ਕਦੇ ਬਣਾਈ ਨਹੀਂ ਗਏ B B M B ਵੱਲੋਂ। ਅਗਰ ਜਿੰਨਾ ਇਨਕੈਚਮੈਂਟ ਪਹਾੜਾਂ ਦੇ ਏਰੀਆ, ਅਗਰ ਉੱਥੇ ਚੈੱਕ ਡੈਮਸ ਬਣ ਜਾਣਗੇ ਤਾਂ ਇੱਕ ਤਾਂ ਸੈਡੀਮੈਂਟ ਆਣਾ ਰੁਕ ਜਾਊਗਾ, ਪਲੱਸ ਜਿਹੜੇ ਇਨਫਲੋਜ਼ ਹੈ, ਇੱਕ ਘੰਟਿਆਂ ਦੇ ਵਿੱਚ ਹੀ ਦੋ ਦੋ ਲੱਖ ਕਿਊਸਿਕ ਪਾਣੀ ਆ ਜਾਂਦਾ, ਚਾਰ ਚਾਰ ਫੁੱਟ ਡੈਮ ਇੱਕਦਮ ਭਰ ਜਾਂਦਾ, ਉਹ ਜਿਹੜੇ ਇਨਫਲੋਜ਼ ਹੈ ਉਹ ਮੈਨੇਜ ਹੋ ਸਕਦੇ ਆ। ਜਿਵੇਂ ਸਾਡੇ ਇੱਥੇ ਮੇਰੇ ਹਲਕੇ ਦੇ ਵਿੱਚ ਸਵਾਂ ਇੱਕ ਨਦੀ ਹੈ, ਊਨੇ ਤੋਂ ਆਉਂਦੀ ਹੈ, ਚਰਨ ਗੰਗਾ ਇੱਕ ਖੱਡ ਹੈ ਜੋ ਨੈਣਾ ਦੇਵੀ ਦੇ ਏਰੀਏ ਤੋਂ ਆਉਂਦੀ ਹੈ, ਐਦਾਂ ਸਰਸਾ, ਉਹੀ ਇਤਿਹਾਸਿਕ ਸਰਸਾ ਜਿਹਨੂੰ ਗੁਰੂ ਸਾਹਿਬ ਦਾ ਪਰਿਵਾਰ ਵਿਛੋੜਿਆ ਸੀ, ਉਹ ਨਾਲਾਗੜ੍ਹ ਦੇ ਏਰੀਏ ਤੋਂ ਆਉਂਦਾ। ਸਰ, ਤਿੰਨਾਂ ਦੇ ਵਿੱਚ ਲੱਖ ਲੱਖ, ਡੇਢ ਡੇਢ ਲੱਖ ਕਿਊਸਿਕ ਪਾਣੀ ਆ ਜਾਂਦਾ ਜਦੋਂ ਬਰਸਾਤ ਹਿਮਾਚਲ 'ਚ ਹੁੰਦੀ ਹੈ। ਉਹਦੇ 'ਚ ਅਸੀਂ ਕੀ ਕਰ ਸਕਦੇ? ਹੁਣ ਉਹਦੇ ਵਿੱਚ ਇਹ ਰਿਪੋਰਟਸ ਹੈ, ਦੋ ਹਜ਼ਾਰ ਸਤਾਰਾਂ ਅਠਾਰਾਂ 'ਚ B B M B ਨੇ ਸਟੱਡੀ ਕਰਾਈ ਸੀ ਕਿ ਉੱਥੇ ਚੈੱਕ ਡੈਮਸ ਬਣਨੇ ਚਾਹੀਦੇ, ਕਦੇ ਬਣਾਏ ਨਹੀਂ।